ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਚਿਕਨਕਾਰੀ ਦੇ ਸੂਟ। ਬਹੁਤ ਸੋਹਣੀ ਕਲੈਕਸ਼ਨ ਆਈ ਆ। ਚਿਕਨਕਾਰੀ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਆ, ਬਹੁਤ ਭੈਣਾਂ ਬਹੁਤ ਡਿਮਾਂਡ ਕਰਦੀਆਂ ਰਹਿੰਦੀਆਂ ਨੇ ਤੇ ਕਈ ਭੈਣਾਂ ਦੀ ਸਪੈਸ਼ਲੀ ਡਿਮਾਂਡ ਵੀ ਆਈ ਸੀ ਵੀ ਚਿਕਨਕਾਰੀ ਤੇ ਸੂਟ ਲੈ ਕੇ ਆਓ। ਤੇ ਬਹੁਤ ਸੋਹਣਾ ਯਾਨੀ ਕਿ ਫੈਬਰਿਕ ਆ, ਪੂਰਾ ਵਧੀਆ ਸੁਪੀਰੀਅਰ ਫੈਬਰਿਕ ਦੇ ਉੱਪਰ ਲੈ ਕੇ ਆਏ। ਇੱਕ ਤਾਂ ਆਉਂਦਾ ਵਾ ਮਿਕਸ ਫੈਬਰਿਕ ਦੇ ਉੱਪਰ, ਮਿਕਸ ਨਹੀਂ ਹੈਗਾ ਜੀ ਇਹ, ਪੂਰਾ ਵਧੀਆ ਬ੍ਰਾਂਡ ਦਾ ਤੇ ਸੁਪੀਰੀਅਰ ਫੈਬਰਿਕ ਆ, ਪਿਓਰ ਕਾਟਨ ਰਹੂਗੀ, 1% ਵੀ ਇਹ 'ਚ ਸਿੰਥੈਟਿਕ ਬੇਸ ਨਹੀਂ ਹੈਗਾ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ, ਸਿਰਫ ਇਹ ਵਾਲੇ ਸੈੱਟ ਤੇ ਸਪੈਸ਼ਲੀ ਲੈ ਕੇ ਆਈ ਹਾਂ ਅੱਜ ਦੀ ਵੀਡੀਓ। ਇਸ ਲਈ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ ਤੇ ਹਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਦਿਖਾਉਂਦੀ ਆ ਅੱਜ ਦੇ ਸੂਟ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਜਦੋਂ ਵੀ ਆਪਣਾ ਐਡਰੈਸ ਸੈਂਡ ਕਰਦੇ ਹੋ, ਪਿੰਨ ਕੋਡ ਦੇ ਨਾਲ ਕਰਿਆ ਕਰੋ ਪਲੀਜ਼, ਇਹ ਮੇਰੀ ਰਿਕੁਐਸਟ ਹੀ ਆ ਭੈਣਾਂ ਨੂੰ, ਕਿਉਂਕਿ ਫਿਰ ਐਡਰੈਸ ਤਾਂ ਸਾਡੇ ਕੋਲੋਂ ਉਸੇ ਤਰ੍ਹਾਂ ਸੇਮ ਲਿਖਿਆ ਜਾਂਦਾ ਵਾ, ਪਰ ਪਿੰਨ ਕੋਡ ਤੋਂ ਬਿਨਾਂ ਤੁਹਾਡੇ ਏਰੀਏ ਦਾ ਜਿਹੜਾ ਪੋਸਟ ਆਫਿਸ ਆ ਉਹਦਾ ਨਹੀਂ ਪਤਾ ਲੱਗਦਾ, ਕਿਸੇ ਹੋਰ ਪੋਸਟ ਆਫਿਸ ਚਲਾ ਜਾਂਦਾ ਤਾਂ ਫਿਰ ਤੁਸੀਂ ਕੋਰੀਅਰ ਦੀ ਵੇਟ ਕਰਦੇ ਰਹਿੰਦੇ ਹੋ। ਇਸ ਲਈ ਪਲੀਜ਼ ਇੱਦਾਂ ਨਾ ਕਰਿਆ ਕਰੋ। ਪ੍ਰੋਪਰ ਐਡਰੈਸ ਤੇ ਨਹੀਂ ਵੀ ਪਤਾ ਲੱਗਦਾ ਤਾਂ ਆਧਾਰ ਕਾਰਡ ਦੇ ਪਿੱਛੇ ਆਪਣਾ ਸਾਰਾ ਐਡਰੈਸ ਮੈਂਸ਼ਨ ਹੁੰਦਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਥ੍ਰੈਡ ਵਰਕ ਦੇ ਉੱਪਰ, ਹੈਂਡ ਵਰਕ ਦੇ ਉੱਪਰ, ਹਰ ਤਰ੍ਹਾਂ ਦਾ ਕਾਰੀਗਰ ਆਪਣੇ ਕੋਲ ਅਵੇਲੇਬਲ ਨੇ। ਇਸ ਲਈ ਜਿਹੜੀਆਂ ਵੀ ਭੈਣਾਂ ਸੋਚ ਰਹੀਆਂ ਨੇ ਹਜੇ ਕਰਵਾਉਣ ਦਾ, ਕਿਉਂਕਿ ਅੱਗੇ ਵਿਆਹ ਸ਼ਾਦੀਆਂ ਦੇ ਸੀਜ਼ਨ ਸਟਾਰਟ ਹੋਣ ਵਾਲੇ ਨੇ, ਸੋਚੋ ਨਾ, ਆਰਡਰ ਦੇਣੇ ਸਟਾਰਟ ਕਰ ਦਿਓ ਤਾਂ ਕਿ ਜਦ ਤੱਕ ਤੁਹਾਡੇ ਘਰ 'ਚ ਵਿਆਹ ਸ਼ਾਦੀ ਆ ਰਹੀ ਆ ਤੇ ਉਹ ਰੈਡੀ ਹੋ ਜਾਣ, ਕਿਉਂਕਿ ਪੂਰਾ ਹੱਥ ਦੇ ਨਾਲ ਜਦੋਂ ਇੱਕ ਇੱਕ ਕੰਮ ਨੇ ਫਿਨਿਸ਼ਿੰਗ ਦੇ ਨਾਲ ਹੋਣਾ ਤਾਂ ਉਹਨੂੰ ਟਾਈਮ ਲੱਗਦਾ ਵਾ ਜੀ। ਤੇ ਲੋ ਜੀ, ਕਰਦੀ ਹਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਲੋ, ਜਿਹੜਾ ਮੈਂ ਕਲਰ ਖੋਲਣ ਲੱਗੀ ਆ, ਇਹ ਹੈਗਾ ਪਿੰਕ ਕਲਰ ਦੇ ਉੱਪਰ। ਪਿੰਕ ਕਲਰ ਆ। ਬਹੁਤ ਪਿਆਰ ਦੇ ਰਹੇ ਹੋ ਹਰ ਵੀਡੀਓ ਨੂੰ, ਇਸੇ ਤਰ੍ਹਾਂ ਦਿੰਦੇ ਰਹੋ। ਹੋਰ ਭੈਣਾਂ ਨਾਲ ਵੀ ਸ਼ੇਅਰ ਕਰੋ ਆਪਣੀਆਂ ਵੀਡੀਓਜ਼ ਨੂੰ ਪਲੀਜ਼, ਹੈ ਨਾ, ਤਾਂ ਕਿ ਹੋਰ ਭੈਣਾਂ ਨੂੰ ਵੀ ਆਪਣੇ ਨਾਲ ਆਪਾਂ ਜੋੜ ਸਕੀਏ। ਆ ਲਓ, ਸਾਰਾ ਚਿਕਨਕਾਰੀ ਰਹੂਗਾ, ਬਹੁਤ ਸੋਹਣਾ ਪਿਓਰ ਜਿਹੜਾ ਬੇਸ ਰਹੂਗਾ ਨਾ, ਪੂਰਾ ਪਿਓਰ 100% ਕਾਟਨ ਆ ਤੇ ਪ੍ਰੀਮੀਅਮ ਵਾਲੀ ਕਾਟਨ ਲੱਗੀ ਆ, ਇਹ ਨਹੀਂ ਕਿ ਆਮ ਕੈਮਰਿਕ ਕਾਟਨ ਲੱਗੀ ਆ, ਪ੍ਰੀਮੀਅਮ ਸਾਰਾ ਬੇਸ ਲੱਗਿਆ, ਬਹੁਤ ਸੋਹਣਾ ਚਿਕਨਕਾਰੀ ਤੁਸੀਂ ਦੇਖ ਸਕਦੇ ਹੋ, ਪੂਰੀ ਟ੍ਰੈਂਡਿੰਗ ਦੇ ਵਿੱਚ ਰਹੀ ਆ ਇਹ, ਬਹੁਤ ਹੀ ਵਧੀਆ। ਲਾਈਨਿੰਗ ਦੀ ਰਿਕੁਆਇਰ ਜ਼ਰੂਰ ਰਹੂਗੀ ਕਿਉਂਕਿ ਇਹਦੇ ਵਿੱਚ ਗਲੀਆਂ ਹੁੰਦੀਆਂ ਨੇ ਜੀ ਇਸ ਤਰ੍ਹਾਂ, ਤਾਂ ਫਿਰ ਲਾਈਨਿੰਗ ਤਾਂ ਲੱਗੂਗੀ ਲੱਗੂਗੀ ਸੂਟ ਥੱਲੇ। ਪਰ ਜਿਵੇਂ ਕਿ ਹੁਣ ਮੌਸਮ ਆ ਰਿਹਾ ਵਾ, ਬਹੁਤ ਵਧੀਆ, ਜਿਵੇਂ ਮਰਜ਼ੀ ਸਾਰੇ ਸਿਆਲਾਂ ਦੇ ਵਿੱਚ ਪਾ ਕੇ ਵੀਅਰ ਕਰ ਸਕਦੇ ਹੋ ਸੂਟ ਨੂੰ। ਮਾਰਚ ਅਪ੍ਰੈਲ ਤੱਕ ਵਧੀਆ ਸੂਟ ਇਹ ਲਾਈਨਿੰਗਾਂ ਵਾਲੇ ਪੈਂਦੇ ਨੇ। 1-2 ਮਹੀਨੇ ਹੁੰਦੇ ਆ ਜਿਵੇਂ ਜੂਨ ਜੁਲਾਈ ਜਿੰਨਾ ਚ, ਨਹੀਂ ਤਾਂ ਕਾਟਨ ਦੇ ਤਾਂ ਨਾਰਮਲੀ ਪੈ ਹੀ ਜਾਂਦੇ ਨੇ ਸੂਟ। ਬਹੁਤ ਸੋਹਣਾ ਸੂਟ ਆ, ਸਾਰਾ ਥ੍ਰੈਡ ਵਰਕ ਦਾ ਉੱਪਰ ਕੰਮ ਹੋਇਆ। ਜਿੰਨਾ ਵੀ ਆ ਕਲਰ ਤੁਸੀਂ ਚੱਲਿਆ ਦੇਖ ਰਹੇ ਹੋ, ਸਾਰਾ ਥ੍ਰੈਡ ਦੇ ਨਾਲ। ਬਹੁਤ ਸੋਹਣੇ ਸੂਟ ਨੇ ਇਹ, ਪਾਕਿਸਤਾਨੀ ਜਿਹੀ ਲੁੱਕ ਦਿੰਦੇ ਨੇ ਸੂਟ, ਬਹੁਤ ਸੋਹਣੀ, ਯਾਨੀ ਕਿ ਵਧੀਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ ਸੂਟ ਨੂੰ। ਬਹੁਤ ਸੋਹਣੀ ਕਲੈਕਸ਼ਨ ਆ। ਸਾਈਡ ਤੇ ਸੇਮ ਚਿਕਨਕਾਰੀ ਦੇ ਵਿੱਚ ਇਸ ਤਰ੍ਹਾਂ ਸਾਰੀ ਕਢਾਈ ਹੋਈ ਆ ਬਾਹਾਂ ਦੇ ਉੱਪਰ। ਇਹ ਸਾਰਾ ਹੈਗਾ ਇਹਦਾ ਫਰੰਟ, ਬੈਕ ਤੇ ਵੀ ਸੇਮ ਦੇਖੋ ਡਿਜ਼ਾਈਨ ਮਿਲੂਗਾ, ਬੈਕ ਵੀ ਇਹਦੀ ਸੇਮ ਰਹੂਗੀ, ਜਿਵੇਂ ਫਰੰਟ ਆ ਸੇਮ ਹੀ ਬੈਕ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਹਦੇ ਰਹੂਗੀ ਜੀ ਪਿਓਰ ਕਾਟਨ ਦੀ ਹੋਈ ਬਾਟਮ, ਪਿੰਕ ਕਲਰ ਦੀ ਨਾਲ ਰਹੂਗੀ ਬਾਟਮ ਤੇ ਨਾਲ ਜਿਹੜਾ ਦੁਪੱਟਾ ਰਹੂਗਾ, ਦੁਪੱਟੇ ਬਹੁਤ ਸੋਹਣੇ ਆ, ਡਿਜੀਟਲ ਦੁਪੱਟੇ ਬਣੇ ਹੋਏ ਨੇ ਤੇ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਪੂਰਾ ਵਧੀਆ ਫੁੱਲ ਪਿਓਰ ਦਾ ਬੈਸਟ ਕੁਆਲਿਟੀ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਆ ਲਓ, ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਆ ਦੁਪੱਟੇ ਦੀ। ਬਹੁਤ ਸੋਹਣੇ ਸੂਟ ਨੇ, ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਕਲਰ ਬਹੁਤ ਸੋਹਣੇ ਆਏ ਨੇ। ਆ ਲਓ, ਨੈਕਸਟ ਕਲਰ ਚੈੱਕ ਕਰੋ, ਇਹਦੇ ਵਿੱਚ ਫਰੋਜ਼ੀ ਸ਼ੇਡ, ਫਰੋਜ਼ੀ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਸਾਰਾ ਇਸ ਤਰ੍ਹਾਂ ਚਿਕਨਕਾਰੀ ਦਾ ਕੰਮ ਮਿਲੂਗਾ, ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਡਿਜ਼ਾਈਨ ਸਾਰੇ ਸੂਟਾਂ ਦਾ ਸੇਮ ਰਹੂਗਾ, ਜਿਵੇਂ ਮੈਂ ਤੁਹਾਨੂੰ ਪਿੰਕ ਖੋਲ ਕੇ ਦਿਖਾਇਆ। ਬਸ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਨਾਲ ਸੇਮ ਰਹੂਗੀ ਇਹਦੀ ਬਾਟਮ ਪਲੇਨ ਤੇ ਨਾਲ ਸੇਮ ਡਿਜੀਟਲ ਰਹੂਗਾ ਦੁਪੱਟਾ। ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਕਲਰ ਇਹਦੇ ਵਿੱਚ ਤੁਹਾਨੂੰ 6 ਕਲਰਾਂ ਉੱਪਰ ਇਹ ਸੈੱਟ ਆਇਆ ਆਪਣੇ ਕੋਲੇ, 6 ਦੇ 6 ਹੀ ਕਲਰ ਪੂਰੇ ਬੈਸਟ ਤੇ ਬਹੁਤ ਸੋਹਣੇ ਆ। ਪ੍ਰਾਈਸ ਬਹੁਤ ਸੋਹਣੀ ਆ, ਸਿਰਫ 1850 ਦੇ ਵਿੱਚ ਫੁੱਲ ਪਿਓਰ ਦੇ ਵਧੀਆ ਵਾਲੇ ਦੁਪੱਟਿਆਂ ਦੇ ਨਾਲ ਇੰਨੀ ਸੋਹਣੀ ਚੀਜ਼ ਸਾਰੀ ਰੈਡੀ ਹੋਈ ਹੋਈ ਬਹੁਤ ਸੋਹਣੀ ਤੁਹਾਨੂੰ ਮਿਲ ਰਹੀ ਆ। ਆ ਲਓ, ਬਹੁਤ ਸੋਹਣਾ, ਇਹ ਵੀ ਸੇਮ ਸਾਰਾ ਡਿਜ਼ਾਈਨ ਰਹੂਗਾ, ਸੇਮ ਹੀ ਸਾਰਾ ਪੈਟਰਨ ਰਹੂਗਾ ਇਹਦਾ। ਆ ਲਓ, ਇਦਾਂ ਇਹਦਾ ਪੈਟਰਨ, ਇਸ ਤਰ੍ਹਾਂ ਇਹਦੇ ਬੇਲਾਂ ਬਣੀਆਂ ਹੋਈਆਂ ਨੇ, ਸਾਈਡ ਤੇ ਚਿਕਨਕਾਰੀ, ਵਿਚਕਾਰ ਚਿਕਨਕਾਰੀ, ਸਾਈਡਾਂ ਤੇ ਵੀ ਇਹਦੇ ਬੇਲਾਂ। ਦੋ ਡਿਜ਼ਾਈਨਾਂ ਉੱਪਰ ਆਏ ਸੈੱਟ, 6 ਰੰਗ ਨੇ ਇਹਨਾਂ ਵਿੱਚ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਲੈ ਸਕਦੇ ਹੋ। ਬਹੁਤ ਸੋਹਣਾ। ਇਹਦੇ ਵਿੱਚ ਹੁਣ ਜਿਹੜਾ ਆਹ ਲਓ। ਹਰੇਕ ਸੂਟ ਦਾ ਥੋੜਾ ਥੋੜਾ ਡਿਜ਼ਾਈਨ ਡਿਫਰੈਂਟ ਆ। ਸਾਰੇ ਸੂਟ ਮੈਂ ਤੁਹਾਨੂੰ ਖੋਲ ਕੇ ਹੀ ਦਿਖਾ ਦਿੰਨੀ ਆ। ਆਹ ਲਓ ਜੀ, ਅਗਲਾ ਹੈਗਾ ਗ੍ਰੇ ਕਲਰ ਦੇ ਉੱਪਰ। ਗ੍ਰੇ ਕਲਰ ਵੀ ਦੇਖ ਸਕਦੇ ਹੋ, ਸੇਮ ਪੈਨਲਸ ਬਣੀਆਂ ਨੇ, ਸਾਈਡ ਤੇ ਵੀ ਚਿਕਨਕਾਰੀ ਬਣੀ ਆ ਬਹੁਤ ਸੋਹਣੀ। ਇਹਦੀ ਇਸ ਤਰ੍ਹਾਂ ਆਉਣਗੇ ਫਲਾਵਰਸ ਜਿਹੇ ਬਣੇ, ਬਹੁਤ ਸੋਹਣੇ ਸਾਰੇ, ਯਾਨੀ ਕਿ ਇੱਕ ਇੱਕ ਸੂਟ ਨਾ ਬਹੁਤ ਸੋਹਣਾ, ਥੋੜਾ ਥੋੜਾ ਡਿਫਰੈਂਟ ਆ ਸਾਰੇ, ਪਰ ਕਲਰ ਚਾਰਟ, ਸਾਰਾ ਵਰਕ ਜਿਹੜਾ ਹੋਇਆ ਹੋਇਆ ਉੱਪਰ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਨੇ। ਜਿਹੜਾ ਮਰਜ਼ੀ ਕਲਰ ਚੱਕ ਲਓ, ਜਿਹੜਾ ਵੀ ਕਲਰ ਚਾਹੀਦਾ, ਹਰ ਤਰ੍ਹਾਂ ਦਾ ਇਹਦੇ ਵਿੱਚ ਕਲਰ ਆ। ਆ ਲਓ, ਡਿਜੀਟਲੀ ਨਾਲ ਫੁੱਲ ਪਿਓਰ ਦਾ ਦੁਪੱਟਾ ਬਹੁਤ ਸੋਹਣਾ ਲੱਗਿਆ ਹੋਇਆ। 1850 ਪ੍ਰਾਈਸ ਆ, ਬਹੁਤ ਹੀ ਰੇਅਰ ਪ੍ਰਾਈਸ ਦੇ ਉੱਪਰ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। 6 ਸੂਟ ਆ ਆਪਣੇ ਕੋਲੇ, 6 ਤੋਂ ਵੱਧ ਸੂਟ ਨਹੀਂ ਹੈਗੇ, ਰਿਪੀਟ ਕਿਸੇ ਦੀ ਨਹੀਂ ਹੁਣ ਆ ਰਹੀ ਜੀ। ਆ ਲਓ, ਇਹ ਹੈਗਾ ਅਨੀਅਨ ਸ਼ੇਡ, ਇਹ ਵੀ ਬਹੁਤ ਸੋਹਣਾ ਪਿਆਰਾ ਜਿਹਾ ਸ਼ੇਡ ਆ। ਆ ਲਓ, ਇਹ ਵੀ ਬਹੁਤ ਵਧੀਆ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਸੇਮ ਡਿਜ਼ਾਈਨ ਇਹਦੇ ਵਿੱਚ ਆਪਾਂ ਸੈਕਿੰਡ ਕਲਰ ਖੋਲਿਆ ਸੀ ਸੇਮ ਡਿਜ਼ਾਈਨ ਦੇ ਵਿੱਚ, ਆਹ ਵਾਲਾ ਗ੍ਰੀਨ ਕਲਰ ਇਹਦੇ ਵਿੱਚ ਆ, ਸੇਮ ਡਿਜ਼ਾਈਨ ਆ ਇਹ, ਤੇ ਆਹ ਵਾਲਾ ਇਹਦੇ ਨਾਲ ਦਾ ਸੇਮ ਡਿਜ਼ਾਈਨ, ਨਾਲ ਇਹਦੇ ਸੇਮ ਬਾਟਮ ਆ ਪਿਆਜੀ ਕਲਰ ਦੀ ਹੋਈ, ਨਾਲ ਸੇਮ ਦੁਪੱਟਾ ਮਿਲੂਗਾ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਵਧੀਆ, ਬਹੁਤ ਸੋਹਣੀ ਕਲੈਕਸ਼ਨ ਆ। ਤੇ ਲਾਸਟ ਜਿਹੜਾ ਕਲਰ ਹੈ ਇਹਦੇ ਵਿੱਚ ਮਿਲੂਗਾ ਜੀ ਆਫ ਵਾਈਟ ਕਰੀਮ ਕਲਰ ਆਪਾਂ ਕਹਿ ਸਕਦੇ ਹਾਂ, ਆਫ ਵਾਈਟ ਕਲਰ ਦੇ ਉੱਪਰ ਆ, ਬਹੁਤ ਵਧੀਆ, ਬਹੁਤ ਪਿਆਰਾ ਇਹ ਵੀ। ਆਹ ਲਓ, ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ, ਕਰੀਮ ਕਲਰ। ਚਿਕਨਕਾਰੀ ਦੇ ਉੱਪਰ ਇਹ ਵਾਲਾ ਕਲਰ ਬਹੁਤ ਹੀ ਵਧੀਆ ਲੱਗਦਾ ਵਾ। ਤੇ ਨਾਲ ਸੇਮ ਬਾਟਮ ਆਊਗੀ ਇਹਦੇ ਵੀ ਪਿਓਰ ਕਾਟਨ ਦੀ, ਤੇ ਨਾਲ ਸੇਮ ਦੁਪੱਟਾ ਆਊਗਾ ਫੁੱਲ ਪਿਓਰ ਦਾ। ਬਹੁਤ ਸੋਹਣਾ ਦੁਪੱਟਾ ਇਹਦਾ, ਸਾਰਾ ਡਿਜੀਟਲ ਹੋਇਆ ਹੋਇਆ। ਜਿਹੜਾ ਮਰਜ਼ੀ ਸੂਟ ਲੈ ਲਓ, ਯਾਨੀ ਕਿ ਸ਼ਰਟ ਤੇ ਥੱਲੇ ਲਾਈਨਿੰਗ ਜ਼ਰੂਰ ਲੱਗੂਗੀ, ਬਾਟਮ ਥੱਲੇ ਤੁਸੀਂ ਸਕਿਪ ਕਰਨਾ ਚਾਹੋ ਕਰ ਸਕਦੇ ਹੋ, ਲਗਵਾਉਣੀ ਚਾਹੋ ਲਗਵਾ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜੀ ਵੀਡੀਓ ਜਿਹੜੀ ਕਿ ਆਪਾਂ ਸਪੈਸ਼ਲੀ ਚਿਕਨਕਾਰੀ ਤੇ ਲੈ ਕੇ ਆਏ ਆ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਵਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।